ਪਟਿਆਲਾ ਦੀ ਗੰਡਾਖੇਰੀ ਨਹਿਰ ਦੇ ਵਿੱਚ ਅੱਜ ਇੱਕ ਵਿਆਹੁਤਾ ਨੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੀ ਹੈ, ਜਿਸ ਦਾ ਨਾਂ ਅਮਨ ਕੌਰ ਦੱਸਿਆ ਜਾ ਰਿਹਾ। ਉਮਰ ਤਕਰੀਬਨ ਚੌਂਤੀ ਸਾਲ ਦੱਸੀ ਜਾ ਰਹੀ ਹੈ, ਜਿਸ ਦੇ ਦੋ ਬੱਚੇ ਸਨ। ਵਿਆਹੁਤਾ ਦੀ ਭੈਣ ਜਸਵਿੰਦਰ ਕੌਰ ਨੇ ਦੱਸਿਆ ਕਿ ਵਿਆਹ ਨੂੰ ਕਿੰਨੇ ਸਾਲ ਹੋ ਗਏ ਹਨ, ਪਰ ਉਹਦਾ ਸਹੁਰਾ ਪਰਿਵਾਰ ਉਹਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਦੁਖੀ ਹੋ ਕੇ ਅੱਜ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸੇ ਦੌਰਾਨ ਪੁਲਿਸ ਨੇ ਦੱਸਿਆ ਹੈ ਕਿ ਅਸੀਂ ਪਰਿਵਾਰ ਦੇ ਕਹਿਣ ਦੇ ਮੁਤਾਬਿਕ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰ ਲਿਆ ਹੈ ਤਿੰਨ ਸੌ ਛੇ ਦਾ, ਪਰ ਹਲੇ ਤੱਕ ਪਰਿਵਾਰ ਸਹੁਰਾ ਪਰਿਵਾਰ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਅਸੀਂ ਜਲਦੀ ਤੋਂ ਜਲਦੀ ਉਹਨਾਂ ਦੀ ਭਾਲ ਕਰਕੇ ਅਰੈਸਟ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਿੰਨੀ ਜਲਦੀ ਉਹਨਾਂ ਦੀ ਭਾਲ ਕਰਦੀ ਹੈ ਤੇ ਕਿੰਨੀ ਛੇਤੀ ਇਸ ਮਸਲੇ ਨੂੰ ਹੱਲ ਕਰਦੀ ਹੈ। ਪਟਿਆਲਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਦਰਮਨ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਜਪੁਰੇ ਦੀ ਰਹਿਣ ਵਾਲੀ ਹਾਂ। ਮੈਂ ਅਮਨ ਕੌਰ ਦੀ ਭੈਣ ਆ।
ਓਕੇ, ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਮੰਗ ਕਰਨੀ ਆ ਜੀ, ਮੇਰੀ ਭੈਣ ਨੂੰ ਇਨਸਾਫ ਮਿਲੇ। ਬਸ ਮੇਰੀ ਭੈਣ ਨੂੰ ਇਨਸਾਫ ਮਿਲੇ, ਜੋ ਸਾਡੀ ਧੀ ਨਾਲ ਹੋਇਆ ਉਹਨੂੰ ਬਸ ਇਨਸਾਫ ਮਿਲੇ ਬਸ।
ਤੁਹਾਡੀ ਭੈਣ ਨੂੰ ਕੋਈ ਪਹਿਲਾਂ ਵੀ ਝਗੜੇ ਹੁੰਦੇ ਰਹਿੰਦੇ ਸੀ ਇਹਨਾਂ ਦੇ ਹਸਬੰਡ ਨਾਲ?
ਹਾਂਜੀ, ਪਹਿਲਾਂ ਵੀ ਉਹ ਕਰਦਾ ਰਹਿੰਦਾ ਸੀ ਝਗੜੇ। ਉਹ ਚੱਲੀ ਜਾਂਦੀ ਸੀ, ਕਹਿੰਦੀ ਸੀ ਮੈਂ ਬੱਚਿਆਂ ਦੇ ਸਿਰ ਤੇ ਕੱਟ ਲਾਂਗੀ ਜੀ, ਬੱਚਿਆਂ ਦੇ ਸਿਰ ਤੇ ਕੱਟ ਲਾਂਗੀ। ਪਰ ਐਤਕੀ ਸਾਨੂੰ ਨਹੀਂ ਪਤਾ ਕੀ ਹੋਇਆ ਜੀ, ਕੀ ਨਹੀਂ ਉਹਨੇ ਕੀਤਾ। ਸਾਨੂੰ ਤੇ ਬਸ ਇਹੀ ਪਤਾ ਲੱਗਿਆ ਵੀ ਉਹ ਨਹਿਰ 'ਚ ਛਾਲ ਮਾਰਤੀ।
ਕੋਈ ਪਹਿਲਾਂ ਵੀ ਪੁਲਿਸ ਕੋਲ ਮਾਮਲਾ ਭੇਜਿਆ ਤੁਸੀਂ ਇਸ ਸੰਬੰਧੀ? ਜਦ ਤੁਸੀਂ
ਨਹੀਂ ਜੀ, ਨਹੀਂ ਜੀ।
ਬੈਠ ਕੇ ਹੀ ਸਮਝੌਤੇ ਕਰ ਲਏ, ਭੈਣ ਭਰਾ ਇਕੱਠੇ ਕਰਕੇ ਅਸੀਂ ਸਮਝੌਤਾ ਕਰ ਲੈਂਦੇ ਸੀ।
ਬੈਠ ਕੇ ਸਮਝੌਤਾ ਕਰ ਲੈਂਦੇ
ਕਹਿ ਦਿੰਦਾ ਸੀ ਹੁਣ ਅੱਗੇ ਤੋਂ ਨਹੀਂ ਹੋਏਗਾ, ਮਾਫੀ ਮੰਗ ਲੈਂਦਾ ਸੀ।
ਹਾਂਜੀ।
ਪਰ ਹੁਣ ਤੇ ਉਹਨੇ ਜ਼ਿਆਦਾ ਹੀ ਹੱਦ ਪਾਰ
ਸਾਡੀ ਧੀ ਬੱਚਿਆਂ ਕਰਕੇ ਬੈਠੀ ਸੀ, ਮੇਰੇ ਬੱਚੇ ਪਾਲ ਜਾਣਗੇ ਜੀ, ਮੇਰੇ ਬੱਚੇ ਪਾਲ ਜਾਣਗੇ, ਪਰ ਇਹ ਨਹੀਂ ਸੀ ਪਤਾ ਸਾਡੀ ਧੀ ਨਾਲ ਅੱਜ ਇਹ ਕੁਝ ਹੋ ਜਾਣਾ। ਅਸੀਂ ਤਾਂ ਬਸ ਇਹੀ ਹੱਥ ਜੋੜ ਕੇ ਅਰਦਾਸ ਕਰਨੇ ਆ, ਇਹੀ ਕਹਿੰਦੇ ਆ ਵੀ ਸਾਡੀ ਧੀ ਨੂੰ ਇਨਸਾਫ ਮਿਲੇ ਜੀ ਬਸ, ਅਸੀਂ ਹੋਰ ਕੁਝ ਨਹੀਂ ਬਸ।
ਉਹ ਅਸੀਂ ਆਪ ਇੱਥੇ ਲੈ ਕੇ
ਆਪ ਲੈ ਕੇ ਜਾਣੀ ਹੈ ਜੀ ਅਸੀਂ।
ਕੀ ਨਾਮ ਹੈ ਤੁਹਾਡਾ?
ਨਵਨੀਤ ਕੌਰ।
ਮੈਂ ਤੁਹਾਡੇ ਕੀ ਲੱਗਦਾ?
ਮੇਰੇ ਮਾਸੀ ਜੀ ਸੀਗੇ ਉਹ।
ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗੀ ਕਿ ਜਿਹੜੀ ਡੈੱਡ ਬੋਡੀ ਹੈ ਉਹ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ, ਅਸੀਂ ਉਹਨਾਂ ਦੇ ਨਾਲ ਨਹੀਂ ਲੈ ਕੇ ਭੇਜਣੀ ਹੈਗੀ। ਜਿਹੜੇ ਬੰਦੇ ਨੇ ਉਹਨੂੰ ਇੱਕ ਵਾਰੀ ਰੱਖਿਆ ਨਹੀਂ ਹੈਗਾ, ਅਸੀਂ ਡੈੱਡ ਬੋਡੀ ਉਹਨਾਂ ਨੂੰ ਨਹੀਂ ਦੇਣੀ ਨਹੀਂ ਹੈਗੀ। ਤੇ ਦੂਜੀ ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲੇ, ਉਹਨੂੰ ਸਜ਼ਾ ਹੋਵੇ। ਉਹਦੇ ਘਰ ਪਰਿਵਾਰ 'ਚ ਜਿੰਨੇ ਮੈਂਬਰ ਨੇ ਸਭ ਸਭ ਮੌਜੂਦ ਸੀਗੇ, ਸਭ ਰੋਕ ਸਕਦੇ ਸੀਗੇ, ਸਭ ਨੂੰ ਬਰਾਬਰ ਦੀ ਸਜ਼ਾ ਮਿਲਣੀ। ਜਿੰਨੀ ਵੀ ਕਾਰਵਾਈ ਬਣਦੀ ਹੈ, ਪੁਲਿਸ ਨੂੰ ਮੇਰੀ ਇਹੀ ਮੰਗ ਹੈ ਵੀ ਇੱਕ ਵਾਰੀ ਕਾਰਵਾਈ ਕਰਕੇ ਉਹਨਾਂ ਤੇ ਐਫ ਆਈ ਆਰ ਦਰਜ ਕਰਨ, ਐਫ ਆਈ ਆਰ ਦਰਜ ਕਰਕੇ ਜੋ ਵੀ ਉਹਨਾਂ ਦੀ ਜਿੰਨੀ ਵੀ ਸਜ਼ਾ ਬਣਦੀ ਹੈ ਉਹਨਾਂ ਨੂੰ ਕਰਵਾਈ ਜਾਵੇ।
ਇਸ ਸੰਬੰਧੀ ਤੁਸੀਂ ਦਰਖਾਸਤ ਦਿੱਤੀ? ਦਿਓ?
ਹਾਂਜੀ, ਮੈਂ ਗੰਡਿਆ ਖੇੜੀ ਦੇ ਵਿੱਚ ਏ ਐਸ I Ram Singh ਹੈ, ਉਹਨਾਂ ਦੇ ਕੋਲ ਮੈਂ ਗਈ ਸੀਗੀ, ਉਹਨਾਂ ਦੇ ਕੋਲ ਮੈਂ ਲਿਖਵਾਈ ਹੈ, ਬਟ ਉਹਨਾਂ ਨੇ ਹਲੇ ਕੱਚੀ ਕੱਟੀ ਸੀਗੀ। ਕਹਿੰਦੇ ਸੀਗੇ ਜਦ ਤੱਕ ਡੈੱਡ ਬੋਡੀ ਨਹੀਂ ਮਿਲਦੀ ਉਦੋਂ ਤੱਕ ਅਸੀਂ ਐਫ ਆਈ ਆਰ ਕਰ ਨਹੀਂ ਸਕਦੇ, ਬਟ ਹੁਣ ਐਫ ਆਈ ਕਰ ਸਕਦੇ ਨੇ, ਡੈੱਡ ਬੋਡੀ ਮਿਲ ਗਈ ਹੈ, ਐਫ ਆਈ ਆਰ ਵੀ ਉਹਨਾਂ ਨੂੰ ਕੱਟਣੀ, ਮਤਲਬ ਕਿ ਇਹੀ ਹੈ ਵੀ ਕੱਟ ਦੇਣ, ਇੱਕ ਵਾਰੀ ਐਫ ਆਈ ਆਰ ਕੱਟ ਕੱਟ ਦੇਣ। ਅਸੀਂ ਸੰਸਕਾਰ ਵੀ ਉਦੋਂ ਤੱਕ ਕਰਾਂਗੇ ਨਹੀਂ ਜਦੋਂ ਤੱਕ ਸਾਨੂੰ ਇਹ ਨਹੀਂ ਹੁੰਦਾ, ਜਦ ਤੱਕ ਉਹ ਅਰੈਸਟ ਨਹੀਂ ਹੁੰਦਾ, ਅਸੀਂ ਉਦੋਂ ਤੱਕ ਸੰਸਕਾਰ ਵੀ ਨਹੀਂ ਕਰਨਾ ਹੈਗਾ ਉਹਨਾਂ ਦਾ।
ਡੈੱਡ ਬੋਡੀ ਅਸੀਂ ਇਹਨਾਂ ਨੂੰ ਦੇਣੀ ਨਹੀਂ, ਅਸੀਂ ਆਪਣੇ
ਹੈਗਾ ਰੋਸ ਦਿਖਾਇਆ ਜਾ ਰਿਹਾ ਹੈ ਤੇ ਕੋਈ ਬੋਡੀ ਬਰਾਮਦ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਆਪਣਾ ਤੇਰਾਂ ਤਰੀਕ ਨੂੰ ਸਾਨੂੰ ਰਿਪੋਰਟ ਲਿਖਾ ਕੇ ਗਏ ਸੀਗੇ ਰਮਨੀਤ ਕੌਰ ਕੁੜੀ, ਜਿਹੜੀ ਕਿ ਮਤਲਬ ਕਿ ਸਾਡੀ ਜਿਹੜੀ ਲੜਕੀ ਹੈ ਉਹਨੇ ਨਹਿਰ 'ਚ ਛਾਲ ਮਾਰਤੀ ਹੈ ਅਤੇ ਉਹ ਰਿਪੋਰਟ ਅਸੀਂ ਅਸੀਂ ਲਿਖੀ ਹੋਈ ਸੀ। ਉਹਦੇ ਅਸੀਂ ਕੈਮਰੇ ਵਗੈਰਾ ਸਾਰੇ ਚੈੱਕ ਕਰ ਰਹੇ ਸੀਗੇ, ਬਾਕੀ ਜਿਵੇਂ ਵੀ ਅਸੀਂ ਤਫਤੀਸ਼ ਕਰ ਰਹੇ ਸੀਗੇ ਅਤੇ ਅੱਜ ਉਹਨਾਂ ਦੀ ਬੋਡੀ ਮਿਲੀ ਹੈ। ਬੋਡੀ ਆਪਣਾ ਹਰਿਆਣੇ ਕੋਲ ਨੰਗਲ ਪਿੰਡ ਕੋਲ ਉੱਥੇ ਮਿਲੀ ਬੋਡੀ ਇਹਨਾਂ ਦੀ।
ਸਰ, ਪਰਿਵਾਰ ਵਾਲਿਆਂ ਦੀ ਮੰਗ ਹੈ ਵੀ ਜਿਹੜੇ ਇਹਦੇ ਹਸਬੈਂਡ ਸੀ ਉਸ ਦੇ ਖਿਲਾਫ ਦੋਸ਼ ਲਗਾਇਆ ਜਾ ਰਿਹਾ ਵੀ ਪਹਿਲਾਂ ਵੀ ਲੜਾਈ ਝਗੜਾ ਚੱਲਦਾ ਰਹਿੰਦਾ ਸੀ ਤੇ ਅੱਜ ਵੀ ਉਹ ਇੱਥੇ ਮੌਜੂਦ ਨਹੀਂ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ।
ਬਿਲਕੁਲ, ਜਿਵੇਂ ਵੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਹੋਇਆ ਜੋ ਬਣਦੀ ਕਾਰਵਾਈ ਤੇ ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਵੀ ਜਿਹੜੀ ਡੈੱਡ ਬੋਡੀ ਹੈ ਉਹ ਸਾਨੂੰ ਸਮ- ਦਿੱਤੀ ਜਾਵੇ, ਉਹਨਾਂ ਦੇ ਪਰਿਵਾਰ ਨੂੰ ਨਾ ਦਿੱਤੀ ਜਾਵੇ। ਅਗਰ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਅਸੀਂ ਦੇਖ ਲੈਂਦੇ ਜਿਹੜੀ ਜਿਹਦੀ ਬੋਡੀ ਦੇਖ ਲੈਂਦੇ, ਜਿਵੇਂ ਵੀ ਹੋਇਆ ਉਵੇਂ ਕਰਦੇ ਹਾਂ ਅਸੀਂ।
ਓਕੇ ਸਰ, ਠੀਕ ਠੀਕ।